ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਕੁੜੀ ਰਿਸ਼ਭ ਬੈਣੀਪਾਲ ਨਾਲ ਖੁਸ਼ ਰਹਿੰਦੀ ਹੈ ਤਾਂ ਤੁਸੀਂ ਉੱਥੇ ਵਿਆਹ ਕਰ ਦਿਓ। ਅੱਜ ਕੱਲ੍ਹ ਤਾਂ ਵੈਸੇ ਵੀ ਲੁਧਿਆਣੇ ਵਾਲਿਆਂ ਨੇ ਕਾਨੂੰਨ ਬਣਾਤਾ, ਜੇਲ੍ਹ ਦੇ ਵਿੱਚੋਂ ਵੀ ਤੁਸੀਂ ਵਿਆਹ ਕਰਾ ਸਕਦੇ ਹੋ। ਮੈਂ ਤੋਂ ਪਹਿਲੇ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਹਾਡੀ ਕੁੜੀ ਉਹਦੇ ਨਾਲ ਚੈਟ ਕਰਦੀ ਹੈ, ਵੀ ਇਹ ਚੰਗੀ ਗੱਲ ਨਹੀਂ, ਜਿੱਥੇ ਤੁਹਾਡੀ ਕੁੜੀ ਦੀ ਖੁਸ਼ੀ ਹੈ ਉੱਥੇ ਤੁਹਾਨੂੰ ਵਿਆਹ ਕਰ ਦੇਣਾ ਚਾਹੀਦਾ।
ਸੇਠੀ ਜੀ ਲਾਈਵ ਆ ਕੇ ਉਹਨਾਂ ਨੇ ਕਿਹਾ ਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਮੇਰੀ ਕੋਈ ਮਤਲਬ ਕਿ ਇਹਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਮਤਲਬ ਕਿ ਦਖਲਅੰਦਾਜ਼ੀ ਨਹੀਂ ਹੈਗੀ।
ਹੰਨੀ ਸੇਠੀ ਸਟੇਬਲ ਪਰਸਨ ਨਹੀਂ ਹੈ, ਤੁਹਾਨੂੰ ਪਤਾ ਸਵੇਰੇ ਕੁਝ ਹੋਰ ਬੋਲਦਾ, ਸ਼ਾਮ ਨੂੰ ਕੁਝ ਹੋਰ ਬੋਲਦਾ। ਜਿਹੜੇ ਦੋਸ਼ੀ ਸੁਖਵਿੰਦਰਪਾਲ, ਰਜਿੰਦਰਪਾਲ, ਹਰਪ੍ਰੀਤ ਮੱਖੂ, ਗਗਨਪ੍ਰੀਤ ਤੇ ਹੰਨੀ ਸੇਠੀ ਜਿਹੜੇ ਇਨਵੈਸਟੀਗੇਸ਼ਨ 'ਚ ਕੱਢੇ ਆ, ਉਸ ਮਾਮਲੇ 'ਚ ਐਪਲੀਕੇਸ਼ਨ ਦੇ ਕੇ ਅੱਜ ਸਿੱਟ ਬਣਵਾਈ ਹੈ। 200% ਉਹਦਾ ਰੋਲ ਹੈਗਾ ਵਿੱਚ, ਕਿਉਂਕਿ ਰਿਸ਼ਭ ਬੈਣੀਪਾਲ ਨੇ ਜਦੋਂ ਸਾਰਿਆਂ ਨੂੰ ਫੋਨ ਲਾਏ, ਸਭ ਤੋਂ ਪਹਿਲੇ ਇਹੀ ਫੋਨ ਲਾਏ ਸੀ ਕਿ ਅਸੀਂ ਹੰਨੀ ਸੇਠੀ ਦੀ ਮਦਦ ਕਰਨੀ, ਪ੍ਰਿੰਕਲ ਦੀ ਨਹੀਂ ਕਰਨੀ, ਜਦੋਂ ਸਾਡੀ ਉਹ ਕੰਟਰੋਵਰਸੀ ਚੱਲਦੀ ਪਈ ਸੀ। ਰਿਸ਼ਭ ਬੈਣੀਪਾਲ ਦੀ ਐਂਟਰੀ ਹੀ ਹੰਨੀ ਸੇਠੀ ਨੇ ਕਰਵਾਈ ਸੀ ਸਾਰੇ ਮਾਮਲੇ ਦੇ ਵਿੱਚ। ਮੈਂ ਬਾਰ-ਬਾਰ ਕਹਿ ਰਿਹਾ ਕਿ ਮੇਰੇ ਸਹੁਰਿਆਂ ਦੀ ਫੈਕਟਰੀ ਦੇ ਵਿੱਚ gangster ਰਿਸ਼ਭ ਬੈਣੀਪਾਲ ਬਾਰ-ਬਾਰ ਮੀਟਿੰਗ ਕਰਦਾ ਸੀ। ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਬਣਿਆ?
ਜਿਹੜੇ ਦੋਸ਼ੀ ਸੁਖਵਿੰਦਰਪਾਲ, ਰਜਿੰਦਰਪਾਲ, ਹਰਪ੍ਰੀਤ ਮੱਖੂ, ਗਗਨਪ੍ਰੀਤ ਤੇ ਹੰਨੀ ਸੇਠੀ ਜਿਹੜੇ ਇਨਵੈਸਟੀਗੇਸ਼ਨ 'ਚ ਕੱਢੇ ਆ, ਉਸ ਮਾਮਲੇ 'ਚ ਐਪਲੀਕੇਸ਼ਨ ਦੇ ਕੇ ਅੱਜ ਸਿੱਟ ਬਣਵਾਈ ਹੈ। ਸਿੱਟ ਵੱਲੋਂ ਸਿੱਟ ਨੂੰ ਜਾਂਚ ਲਈ CP ਸਾਹਿਬ ਨੇ ਹੁਕਮ ਕੀਤਾ ਤੇ ਮੈਂ ਦੱਸ ਕੇ ਆਇਆ ਜਿਹੜੇ ਐਵੀਡੈਂਸ ਮੇਰੇ ਕੋਲ ਸੀਗੇ, ਉਹਨਾਂ ਦੀਆਂ ਕੁਝ ਫੋਟੋਆਂ, ਰਿਪੋਰਟ, ਕੁਝ ਜੋ ਵੀ ਮੇਰੇ ਕੋਲ ਸੀ, ਤੇ ਜਿਹੜੇ ਹੋਰ ਵੀ ਮੇਰੇ ਦੋਸਤ ਉੱਥੇ ਬੁਲਾ ਕੇ ਇਹ ਸ਼ੜਯੰਤਰ ਦਾ ਪਾਰਟ ਬਣਾਉਣਾ ਚਾਹੁੰਦੇ ਸੀ ਜਿਨ੍ਹਾਂ ਨੂੰ, ਉਹਨਾਂ ਬਾਰੇ ਸਾਰੀ ਜਾਣਕਾਰੀ ਦੇ ਕੇ ਆਇਆ ਵੀ ਕਿੱਥੇ ਕਿੱਥੇ ਮੀਟਿੰਗ ਕਿੰਨੀ ਕਿੰਨੀ ਤਰੀਕ ਨੂੰ ਹੋਈ। ਹੁਣ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਤਰੀਕਾਂ ਦੀਆਂ ਲੋਕੇਸ਼ਨਾਂ, ਡਿਟੇਲਾਂ ਕੱਢਣਗੇ ਤੇ ਸਾਰਾ ਕੁਝ ਸੱਚ ਸਾਹਮਣੇ ਆਊਗਾ।
ਜੀ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਤੇ ਨਾ ਕਿਤੇ ਇੱਕ ਇਨ-ਲਾਜ਼ ਦਾ ਤੁਹਾਡਾ ਬਹੁਤ ਵੱਡਾ ਰੋਲ ਰਿਹਾ ਹੈ ਤੁਹਾਡੀ ਲਾਈਫ ਦੇ ਵਿੱਚ, ਜੇਕਰ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਕੁੜੀ ਰਿਸ਼ਭ ਬੈਣੀਪਾਲ ਨਾਲ ਖੁਸ਼ ਰਹਿੰਦੀ ਹੈ ਤਾਂ ਤੁਸੀਂ ਉੱਥੇ ਵਿਆਹ ਕਰ ਦਿਓ। ਅੱਜ ਕੱਲ੍ਹ ਤਾਂ ਵੈਸੇ ਵੀ ਲੁਧਿਆਣੇ ਵਾਲਿਆਂ ਨੇ ਕਾਨੂੰਨ ਬਣਾਤਾ, ਜੇਲ੍ਹ ਦੇ ਵਿੱਚੋਂ ਵੀ ਤੁਸੀਂ ਵਿਆਹ ਕਰਾ ਸਕਦੇ ਹੋ। ਵੀ ਮੈਂ ਤਾਂ ਉਹਨਾਂ ਨੂੰ ਪਹਿਲੇ ਵੀ ਇਹ ਪੰਗਾ ਪੈਣ ਤੋਂ ਪਹਿਲੇ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਹਾਡੀ ਕੁੜੀ ਉਹਦੇ ਨਾਲ ਚੈਟ ਕਰਦੀ ਹੈ, ਵੀ ਇਹ ਚੰਗੀ ਗੱਲ ਨਹੀਂ, ਜਿੱਥੇ ਤੁਹਾਡੀ ਕੁੜੀ ਦੀ ਖੁਸ਼ੀ ਹੈ ਉੱਥੇ ਤੁਹਾਨੂੰ ਵਿਆਹ ਕਰ ਦੇਣਾ ਚਾਹੀਦਾ, ਇਹੀ ਸਲਾਹ ਦੇਵਾਂਗਾ।
ਸਰ, ਜਦੋਂ ਹਨੀ ਸੇਠੀ ਜੀ ਲਾਈਵ ਆ ਕੇ ਉਹਨਾਂ ਨੇ ਕਿਹਾ ਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਮੇਰੀ ਕੋਈ ਮਤਲਬ ਕਿ ਇਹਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਮਤਲਬ ਕਿ ਦਖਲਅੰਦਾਜ਼ੀ ਨਹੀਂ ਹੈਗੀ।
ਹੰਨੀ ਸੇਠੀ ਸਟੇਬਲ ਪਰਸਨ ਨਹੀਂ ਹੈ, ਤੁਹਾਨੂੰ ਪਤਾ ਸਵੇਰੇ ਕੁਝ ਹੋਰ ਬੋਲਦਾ, ਸ਼ਾਮ ਨੂੰ ਕੁਝ ਹੋਰ ਬੋਲਦਾ। 200% ਉਹਦਾ ਰੋਲ ਹੈਗਾ ਵਿੱਚ, ਕਿਉਂਕਿ ਰਿਸ਼ਭ ਬੈਣੀਪਾਲ ਨੇ ਜਦੋਂ ਸਾਰਿਆਂ ਨੂੰ ਫੋਨ ਲਾਏ, ਸਭ ਤੋਂ ਪਹਿਲੇ ਇਹੀ ਫੋਨ ਲਾਏ ਸੀ ਕਿ ਅਸੀਂ ਹੰਨੀ ਸੇਠੀ ਦੀ ਮਦਦ ਕਰਨੀ, ਪ੍ਰਿੰਕਲ ਦੀ ਨਹੀਂ ਕਰਨੀ, ਜਦੋਂ ਸਾਡੀ ਉਹ ਕੰਟਰੋਵਰਸੀ ਚੱਲਦੀ ਪਈ ਸੀ। ਰਿਸ਼ਭ ਬੈਣੀਪਾਲ ਦੀ ਐਂਟਰੀ ਹੀ ਹੰਨੀ ਸੇਠੀ ਨੇ ਕਰਵਾਈ ਸੀ ਸਾਰੇ ਮਾਮਲੇ ਦੇ ਵਿੱਚ। ਤੇ ਇਹ ਤਾਂ ਜਦੋਂ ਇਨਵੈਸਟੀਗੇਸ਼ਨ ਚੱਜ ਨਾਲ ਹੋਊਗੀ, ਸਾਰਾ ਕੁਝ ਸਾਹਮਣੇ ਆ ਜਾਊਗਾ। ਬਾਕੀ ਹੰਨੀ ਸੇਠੀ ਨੂੰ ਤੁਸੀਂ ਸੀਰੀਅਸ ਨਾ ਲਿਆ ਕਰੋ, ਉਹ ਸਵੇਰੇ ਕੁਝ ਹੋਰ ਬਿਆਨ ਦਿੰਦਾ, ਸ਼ਾਮ ਨੂੰ ਮਾਫੀ ਮੰਗਣ ਨੂੰ ਵੀ ਇੱਕ ਮਿੰਟ ਲਾਉਂਦਾ।
ਲਾਈਵ ਆਏ ਸੀਗੇ ਕੁਝ ਦਿਨ ਪਹਿਲਾਂ, ਸਰ ਤੁਸੀਂ ਕਿਉਂ ਆਪਣੀ ਵੀਡੀਓ ਜਿਹੜੀ ਹੈ ਫੇਸਬੁੱਕ ਤੋਂ ਡਿਲੀਟ ਕਰਤੀ, ਕਾਰਨ?
ਕੁਝ ਦਿਨ ਪਹਿਲਾਂ ਨਹੀਂ ਲਾਈਵ ਆਇਆ ਮੈਂ, ਸਿਰਫ ਕੱਲ ਇੱਕ ਵੀਡੀਓ ਪਾਈ ਸੀ ਵੀ CP ਦਫ਼ਤਰ ਧਰਨਾ ਦੇਣਾ। ਮੈਨੂੰ ਮਾਨਯੋਗ ਹੈ SHO ਸਾਹਿਬ ਦਾ ਫੋਨ ਆਇਆ ਵੀ ਰਾਜੇ ਧਰਨਾ ਕਾਹਦੇ ਵਾਸਤੇ ਦੇਣਾ? ਮੈਂ ਕਿਹਾ ਜੀ ਮੈਂ ਸਿੱਟ ਬਣਾਉਣੀ ਚਾਹੁੰਦਾ। ਤੇ ਕਹਿੰਦੇ ਸਿੱਟ ਅਸੀਂ ਤੇਰੀ ਬਣਾ ਦਿੰਦੇ ਆ, ਹੁਣ ਅਸੀਂ CP ਸਾਹਿਬ ਨੂੰ ਮਿਲੇ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ। ਇਮੀਡੀਏਟਲੀ ਉਹਨਾਂ ਨੇ DCP ਸਾਹਿਬ ਤੇ ADCP investigation ਸਾਹਿਬ, ਸੀਨੀਅਰ ਅਫਸਰਾਂ ਦੀ ਉਹਨਾਂ ਨੇ ਸਿੱਟ ਬਣਾਤੀ। ਤੇ ਜੇ ਉਹ ਸਾਡੇ ਸਿੱਟ ਨਾ ਬਣਾਉਂਦੇ, ਫਿਰ ਅਸੀਂ ਧਰਨਾ ਦਿੰਦੇ। ਵੀਡੀਓ ਮੈਂ ਅੱਜ ਤੱਕ ਕੋਈ ਵੀ ਡਿਲੀਟ ਨਹੀਂ ਕੀਤੀ, ਐਜ਼ it is ਮੇਰੀਆਂ ਸਾਰੀਆਂ ਇੱਦਾਂ ਹੀ ਪਈਆਂ।
ਹਾਂ।
ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਦੋਂ SHO ਸਾਹਿਬ ਦਾ ਫੋਨ ਆਇਆ, ਦੇਖੋ ਅਗਲੇ ਜਦ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਫਿਰ ਅਸੀਂ ਬੇਵਕੂਫ ਤਾਂ ਹੈ ਨਹੀਂ ਵੀ ਬਿਨਾਂ ਗੱਲ ਤੋਂ ਬਹਿ ਜਾਂਗੇ।
ਹੂੰ।
ਹਾਂ, ਜੇ ਸਾਨੂੰ ਲੱਗਿਆ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਲੋਕਤੰਤਰ ਹੈ, ਖੁੱਲ੍ਹਾ ਬੈਠਾ ਸਿਸਟਮ, ਜਦੋਂ ਮਰਜ਼ੀ ਆ ਕੇ ਧਰਨੇ ਤੇ ਬਹਿ ਜਾਂਗੇ।
ਹਾਂ। ਹਾਂ। ਅੱਛਾ, ਜੇਕਰ ਤੁਹਾਨੂੰ ਇਨਸਾਫ ਨਾ ਮਿਲਿਆ, ਤੁਹਾਡੀ ਜਿਹੜੀ ਦਰਖਾਸਤ ਆ ਨਾ ਮੰਨੀ ਗਈ, ਤੇ ਤੁਹਾਡੇ ਵੱਲੋਂ ਅਗਲਾ ਕਦਮ ਜਿਹੜਾ ਕੀ ਰਹੂਗਾ?
ਮੈਂ ਦੋ ਗੱਲਾਂ ਕਰਦਾ ਜੀ। ਮੈਂ ਬਾਰ-ਬਾਰ ਕਹਿ ਰਿਹਾ ਕਿ ਮੇਰੇ ਸਹੁਰਿਆਂ ਦੀ ਫੈਕਟਰੀ ਦੇ ਵਿੱਚ gangster ਰਿਸ਼ਵ ਬੈਣੀਪਾਲ ਬਾਰ-ਬਾਰ ਮੀਟਿੰਗ ਕਰਦਾ ਸੀ।
ਹਾਂ। ਹੂੰ। ਹੂੰ।
ਜਾਂ ਤੁਸੀਂ ਫੜ ਕੇ ਮੇਰੇ ਸਹੁਰੇ ਅੰਦਰ ਦੇ ਦਿਓ ਜਾਂ ਫੜ ਕੇ ਮੈਨੂੰ ਦੇ ਦਿਓ, ਇੱਕ ਬੰਦਾ ਤਾਂ ਦੇ ਦਿਓ, ਜਾਂ ਪਰਚਾ ਦੇ ਦਿਓ ਜਾਂ 182 ਲਾ ਦਿਓ, ਗੱਲ ਖਤਮ ਕਰੋ।
ਹੂੰ। ਹੂੰ। ਹੂੰ।
ਮੈਂ ਤਾਂ ਕਹੀ ਜਾਂਦਾ, ਮੈਂ ਤਾਂ ਆਪਣੇ ਸਟੈਂਡ ਤੇ ਅੱਜ ਵੀ ਕਾਇਮ ਆ, ਕਿਉਂਕਿ ਮੈਨੂੰ ਪੱਕੀ ਇਨਫੋਰਮੇਸ਼ਨ ਹੈ ਵੀ ਉਹ ਉੱਥੇ ਮੀਟਿੰਗ ਹੁੰਦੀ ਰਹੀ ਹੈ।
ਹਾਂ।
ਮੈਂ ਇੱਕ ਮਹੀਨਾ ਪਹਿਲਾਂ CP ਸਾਹਿਬ ਨੂੰ ਮੇਰੇ ਫਾਦਰ ਕੰਪਲੇਂਟ ਦੇ ਕੇ ਗਏ ਸੀ ਵੀ ਮੇਰੇ ਬੇਟੇ ਨੂੰ ਮਾਰਨ ਦੀ ਪਲੈਨਿੰਗ ਕਰਦੇ ਪਏ ਆ, 11 ਤਰੀਕ 10ਵੇਂ ਮਹੀਨੇ, 8 ਤਰੀਕ 11ਵੇਂ ਮਹੀਨੇ ਮੇਰੇ ਤੇ ਹਮਲਾ ਹੋ ਗਿਆ 28 ਦਿਨਾਂ ਦੇ ਵਿੱਚ ਵਿੱਚ।
ਹਾਂ। ਹੂੰ। ਹਾਂ। ਹੂੰ।
ਜੇ ਪੁਲਿਸ ਨੇ ਸਾਡੀ ਪਹਿਲੇ ਸੁਣਵਾਈ ਕੀਤੀ ਹੁੰਦੀ ਤਾਂ ਸ਼ਾਇਦ ਮੈਂ ਠੀਕ ਹੁੰਦਾ।
ਸਰ, ਕਾਰਨ ਦੱਸੋਗੇ ਕਿ ਕਿਉਂ ਤੁਹਾਡੇ ਇਨ-ਲਾਜ਼ ਨੇ ਤੁਹਾਡੇ ਤੇ ਹਮਲਾ ਕਰਾਇਆ?
ਭਾਜੀ, ਮੇਰੀ ਲਵ ਮੈਰਿਜ ਹੋਈ ਸੀ, ਠੀਕ ਹੈ ਜੀ।
ਹੂੰ।
ਕਈ ਵਾਰੀ ਉਹਨਾਂ ਨੂੰ ਨਹੀਂ ਕੋਈ ਗੱਲ ਪਸੰਦ ਹੁੰਦੀ, ਠੀਕ ਹੈ, ਤੇ ਦੋਨੋਂ ਫੈਮਲੀਆਂ ਨਹੀਂ ਰਾਜੀ ਸੀਗੀਆਂ, ਹੈ ਨਾ ਜੀ, ਦੋਨੋਂ ਪਰਿਵਾਰ ਨਹੀਂ ਰਾਜੀ ਸੀਗੇ।
ਹੂੰ। ਹੂੰ।
ਸੋ ਅਗਲਿਆਂ ਦੇ ਮਨ ਦੇ ਵਿੱਚ ਕੀ ਖੁੰਦਕ ਹੈ, ਕੀ ਨਹੀਂ ਹੈ।
ਹੂੰ।
ਮੇਰਾ ਸਹੁਰਾ ਤਾਂ ਵੈਸੇ ਹੀ ਉਹਦੇ ਆਪਣੇ ਭਰਾਵਾਂ ਨਾਲ ਵੀ ਕੇਸ ਚੱਲਦੇ ਆ ਪ੍ਰਾਪਰਟੀ ਦੇ, ਉਹਨੇ ਆਪਦੇ ਸਕੇ ਭਰਾ ਦੇ ਮੱਥੇ 'ਤੇ ਪਿਸਤੌਲ ਲਾਤਾ ਸੀ।
ਹਾਂ।
ਤੇ ਉਹ ਇਹੋ ਜਿਹੇ ਬੰਦੇ ਨਹੀਂ ਸਾਡੇ 'ਤੇ ਹਮਲਾ ਕਰਵਾਉਣਾ ਕੋਈ ਵੱਡੀ, ਜਿਹੜਾ ਬੰਦਾ ਆਪਦੇ ਸਕੇ ਭਰਾ ਦੇ ਮੱਥੇ 'ਤੇ ਪਿਸਤੌਲ ਲਾ ਦੇਵੇ, ਉਹ ਸਾਡੇ 'ਤੇ ਹਮਲਾ ਕਰਾਉਣਾ ਕੋਈ ਉਹਦੇ ਲਈ ਕੋਈ ਵੱਡੀ ਗੱਲ ਥੋੜ੍ਹੀ ਹੈ।
ਸਰ, ਕੀ ਅਪੀਲ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅਪੀਲ ਇਹੀ ਕਰਨਾ ਚਾਹੁੰਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਬਸ। ਮੈਡਮ ਦੀ ਕਿਡਨੀ ਨਿਕਲੀ ਹੈ, ਸਾਨੂੰ ਇਨਸਾਫ ਦਿਵਾਇਆ।
ਸੋ ਆਲੋ ਜੀ, ਆਪਾਂ ਗੱਲ ਕਰ ਲਈਏ ਕਿਸ ਤਰੀਕੇ ਨਾਲ ਜਿਹੜਾ ਹਮਲਾ ਕਰਵਾਇਆ ਗਿਆ, ਅੱਜ ਕਿਉਂ ਇਹ ਕਚਹਿਰੀ ਪਹੁੰਚੇ ਸੀਗੇ, ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.